ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸੱਜਣੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਸੱਜਣੋ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ। ਗੱਭਣ ਪਸ਼ੂ ਤਿੱਪ ਕੇ ਭਰਾ ਕੇ ਖੜੋ, ਸੂਇਆ ਸਵਾਇਆ ਦੋ ਟਾਈਮ ਚੋ ਕੇ ਵੀਡੀਓ ਕਾਲ ਤੇ ਚੋ ਲਓ ਬੇਸ਼ੱਕ। ਸੱਜਣੋ, ਅੱਜ ਦੀ ਆਪਣੀ ਵਿਜ਼ਿਟ ਪਿੰਡ ਨੌਸ਼ਹਿਰਾ ਚੌਧਰੀ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਬਾਈ ਰਾਣੇ ਕੋਲ ਪਹੁੰਚੇ ਆ, ਤਿੰਨ ਵੈੜਾਂ ਲੈ ਕੇ ਆਏ ਸੱਜਣੋ। ਜਾਣਕਾਰੀ ਸਾਰੀ ਲੈ ਕੇ ਕਰਦੇ ਆ ਸਾਂਝੀ, ਤੇ ਜੁੜੇ ਰਹੋ ਫਰਜ਼ ਸਮਝ ਕੇ ਐਂਡ ਤੱਕ ਜੀ।
ਇਹ ਅੱਜ ਹੀ ਲਾਈਆਂ ਸੰਧੂ ਸਾਹਿਬ, ਅੱਜ ਹੀ ਆਈਆਂ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਵਧੀਆ ਬਾਈ ਜੀ।
ਵਧੀਆ ਵਧੀਆ। ਦਿਵਾਲੀ ਦੀਆਂ ਭੈਣ ਭਰਾਵਾਂ ਨੂੰ ਮੁਬਾਰਕਾਂ, ਲੱਖ ਲੱਖ ਵਧਾਈਆਂ।
ਲੱਖ ਲੱਖ ਤੁਹਾਨੂੰ ਵੀ। ਠੀਕ ਹੈ ਜੀ, ਚਲੋ
ਹਾਂਜੀ, ਮਹਾਰਾਜ ਸੁੱਖ ਸੁਖਾਂਦੀ ਨਿਭਾਵੇ ਹਰ ਕਿਸੇ ਭੈਣ ਭਰਾ ਦੀ।
ਹਰ ਇੱਕ ਨੂੰ, ਹਰ ਇੱਕ ਨੂੰ ਬਸ ਜੀ।
ਹਾਂਜੀ ਹਾਂਜੀ, ਖੁਸ਼ੀ ਨਾਲ ਲੰਘਣ, ਚੜ੍ਹਦੀ ਕਲਾ ਰਵੇ।
ਪਰ ਬਾਈ ਰਾਣੇ, ਜਿਹੜਾ ਭਾਅ ਆਪਾਂ ਕਰਨਾ ਏ
ਹਾਂਜੀ ਹਾਂਜੀ। ਸੰਧੂ ਸਾਹਿਬ, ਦਿਵਾਲੀ ਵਾਲੇ ਪਟਾਕੇ ਵਾਂਗੂ ਚਲਾਉਣੇ ਯਾਰ, ਕੀ ਪਟਾਕੇ ਚਲਾਉਣੇ ਯਾਰ ਕੀ ਵੇਖਿਓ ਨਾ, ਮੰਡੀ ਚੋਂ ਮੁੱਲ ਕਰਕੇ ਪਤਾ ਪਟਾਕੇ ਲੈਣੇ ਪੈਣੇ।
ਪਟਾਕੇ ਹੀ ਉਹ ਮੰਡੀ ਚੋਂ ਨਹੀਂ ਲੱਭਣਾ। ਇਹ ਜਿਹੜੇ ਪਟਾਕੇ ਤੁਹਾਡੇ ਤੋਂ ਮਿਲ ਗਏ ਨਾ, ਉਹ ਲੱਭਦੇ ਫਿਰਨਾ ਮੰਡੀ ਚੋਂ ਨਹੀਂ ਲੱਭਣੇ ਨਾ ਨਾ।
ਹਾਂ ਹਾਂਜੀ ਹਾਂਜੀ, ਮੰਡੀ ਚੋਂ ਨਹੀਂ ਲੈਣਾ। ਮੰਡੀ ਚੋਂ ਸੰਧੂ ਸਾਹਿਬ ਵਾਕਈ ਤੁਹਾਡੀ ਗੱਲ ਹੁਣ 2-2 2.5-2.5 ਲੱਖ ਗਾਵਾਂ ਦਾ 2-2 ਲੱਖ ਕਰੀ ਜਾਣਾ ਲੋਕਾਂ, ਪਰ ਆਪਾਂ ਪਟਾਕੇ ਚਲਾਉਣੇ ਆ ਵੀ ਭੈਣ ਭਰਾ ਖੁਸ਼ ਰਹਿਣ, ਵੀ ਇਹ ਆ ਵੀ ਵਾਕਈ ਤੋਹਫਾ ਦਿੱਤਾ ਸੁੱਖ ਸੁਖਾਂ ਦੇ।
ਆਹ ਦਿਵਾਲੀ ਸੁੱਖ ਸੁਖਾਨਾ ਲੰਘੇ ਹਨਾ।
ਫਿਰ ਦੰਦੀਆਂ 'ਚ ਭੈਣ ਭਰਾ ਮੂੰਹ ਫੜ ਕੇ ਵਿਖਾਵਾਂ, ਦੰਦੀਆਂ 'ਚ ਵੜਾਂ। ਤੇ ਬਾਕੀ ਇਹ ਆ ਵੀ ਚਲੋ ਭੈਣ ਭਰਾ ਕੋਈ ਆ ਦੂਜੇ ਸੂਏ ਆ, ਆ ਪਹਿਲਣ।
ਹੈਗਾ ਵੀ ਮਨਪਸੰਦ ਦੀਆਂ।
ਹਾਂਜੀ,
ਤੇ ਪਹਿਲਾਂ ਡਰੈਸ ਕਰਾਈਏ ਨੋਟ।
ਐਡਰੈਸ ਨੌਸ਼ਹਿਰਾ ਪੰਨੂਆਂ ਜੀ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ, ਤੇ 99 156 ਮੋਬਾਈਲ ਨੰਬਰ 86553।
ਠੀਕ ਆ, ਤੇ ਇਹ ਤੋਂ ਕਰੀਏ ਸ਼ੁਰੂਆਤ।
ਹਾਂਜੀ ਸੰਧੂ ਸਾਹਿਬ, ਇਹ ਜੇ ਦੰਦੀਆਂ 'ਚ ਭੈਣ ਭਰਾ ਮੂੰਹ ਫੜ ਕੇ ਵਿਖਾ ਦਿੰਦੇ ਆ।
ਅੱਛਾ, ਇਹ ਹਿਸਾਬ ਲਾਈਏ ਨਾ, ਇੰਨਾ ਗੁੜ ਵੀ ਨਹੀਂ ਗੂੜਾ ਆਂਦਾ ਜਿੰਨਾ ਦਾ ਕਲਰ ਗੂੜਾ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਜਰਸੀ ਦੇ ਥਾਂ ਜਰਸੀ, ਗੂੜਾ ਰੰਗ ਏਡਾ, ਠੰਡੀ ਧੀਰੀ ਸੰਧੂ ਸਾਹਿਬ ਇੱਥੇ ਰੱਖਿਓ।
ਹਾਂ
ਉਹ ਰੱਸਾ ਪਿਆ ਜੇ, ਲਓ ਜੀ ਇੱਧਰ ਇੱਕ ਚਵਾਈ ਵੇਖਿਓ।
ਅੱਛਾ, ਐਦਾਂ ਹੀ। ਵਾਹ,
ਹਾਂ, ਇਹ ਰੱਸਾ ਸੁੱਟ ਕੇ ਨਾ ਜਿਵੇਂ ਚੇਤਾ ਹੀ ਭੁੱਲ ਗਿਆ, ਸੂਈ ਅਜੇ ਸਵੇਰੇ ਹੀ ਹੈ ਜੀ।
ਅੱਛਾ ਜੀ।
ਹਾਂਜੀ, ਸਵੇਰੇ ਤਾਜ਼ੀ ਸੂਈ ਆ, ਬੱਚਾ ਵੱਛੀ ਮਗਰ ਜਰਸੀ ਬਹੁਤ ਸੋਹਣੀ।
ਮਗਰ ਬੱਚਾ ਕੀ ਪਾਇਆ? ਅੱਛਾ, ਚਲੋ।
ਹਾਂਜੀ,
ਵਾਹ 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 ਯਾਰ, ਰਾਤ ਨਾ ਸਿਰਾ ਹੀ ਲਾਤਾ ਹਨਾ।
ਚੋਣ ਚਾਂ ਤੇ ਬਹੁਤੀ ਚੰਗੀ ਸੰਧੂ ਸਾਹਿਬ।
ਵੱਛੀ ਬੜੀ ਟੌਪ ਦੀ।
ਇਹ ਨਿਆਣਾ ਵੀ ਬਹਿ ਜੇ, ਸਿਆਣਾ ਬਹਿ ਜੇ।
ਅੱਛਾ,
ਹਾਂਜੀ
ਸਿਰਾ ਹੀ ਆ ਹਨਾ ਚੀਜ਼ ਤੇ ਕੋਕਾ ਪਈ ਸੀ ਇਸ ਤਰ੍ਹਾਂ।
ਹਾਂਜੀ ਹਾਂਜੀ
ਵਾਕਈ ਪਟਾਕੇ ਵਾਲਾ ਹਿਸਾਬ ਆ। ਲੈ ਆ ਮੇਰਾ ਬਾਈ।
ਬਾਕੀ ਸੰਧੂ ਸਾਹਿਬ, ਸ਼ਕਲੋਂ ਅਕਲੋਂ ਜਿਵੇਂ ਆਖ ਦਿੰਦੇ ਨਾ ਭੈਣ ਭਰਾ ਵੇਖ ਕੇ ਵੀ ਖੁਸ਼ ਹੋਵੇ। ਸ਼ਕਲ ਵੇਖੋ ਕਿੱਡੀ ਸੋਹਣੀ ਵੱਛੀ ਦੀ।
ਬਹੁਤ ਸੋਹਣੀ ਬਿਊਟੀ ਹੈ।
ਹਾਂ।
ਹਨਾ?
ਰੰਗ ਬਹੁਤ ਸੋਹਣਾ।
ਥਣ ਵੀ ਚੰਗਾ ਲੱਗਾ ਬਾਈ। ਜ਼ਿਆਦਾ ਨਹੀਂ ਤੇ ਦੁੱਧ 15-16 ਲਾਇਆ ਬਾਈ, ਮੋੜ ਲਿਆ।
ਆਰਾਮ ਨਾਲ, ਆਰਾਮ ਨਾਲ ਸੰਧੂ ਸਾਹਿਬ, 16-17 ਕਿਲੋ ਕੀ ਜਾਂਦਾ ਵੱਛੀ ਨੂੰ। ਅਜੇ ਪਹਿਲਣ ਆ, ਦੂਜੀ ਦੰਦੀਆਂ ਜੇ ਚੌਗੀ ਆਵੇ ਵੇਖੋ। ਇੱਧਰ ਦੇਖੋ, ਮੂੰਹ ਗਾੜੀ ਕਰੇ। ਵੇਖੋ। ਦੰਦੀਆਂ ਜੇ। ਆ ਕੰਨੀ ਵਾਲੇ ਦੰਦ ਨਹੀਂ ਪੁੱਟੇ।
ਲਓ ਸੱਜਣੋ, ਥਣ ਵੀ ਬਹੁਤ ਸੋਹਣਾ ਲੱਗਾ ਵੈੜ ਨੂੰ, ਚਵਾਈ ਵੀ ਚੰਗੀ ਹੈ।
ਬਾਕੀ ਸੰਧੂ ਸਾਹਿਬ, ਹੋਰ ਸਾਰੀਆਂ ਗੱਲਾਂ ਸਹੀ ਆ। ਆ ਬੱਚੇ ਨੂੰ ਆਖਦੀ ਨਾ ਥੱਲੇ ਬਹਿ ਜਾ। ਅੱਛਾ। ਏਡੀ ਕੁ ਠੰਡੀ ਆ।
ਬਾਹਰ ਨੂੰ ਆਉਂਦੀ ਆ ਨਾ ਪੂਰੀ।
ਹਾਂ, ਛੋਟੂ ਇਹਨੂੰ ਬਹਾ ਕੇ ਵਿਖਾ ਦੇ, ਬਵੀਂ, ਅਨਮੋਲ ਥੱਲੇ ਬਵੀਂ।
ਕੋਈ ਨਹੀਂ।
ਵੇਖ ਲਈ ਭਾਵੇਂ ਏਦਾਂ।
ਕੋਈ ਨਹੀਂ, ਮਾਰਦੀਆਂ ਧਾਰਾਂ ਤੇ ਰੇਟ ਹੁਣ ਕਰ ਦਈਏ ਸਿਫਤਾਂ ਛੱਡ ਕੇ।
ਨਹੀਂ ਸੰਧੂ ਸਾਹਿਬ, ਇੱਕ ਸਿਫਤ ਹੁੰਦੀ, ਇੱਕ ਪੂਰੀ ਇਹਦੀ ਗਰੰਟੀ ਵਾਲੀ ਦਵਾਂਗੇ।
ਅੱਛਾ, ਚੀਜ਼ ਗਰੰਟੀ ਵਾਲੀ ਹੈ।
ਗਰੰਟੀ ਵਾਲੀ ਦਵਾਂਗੇ। ਆਹ ਵੀ ਵੱਛੀ ਆ ਸੰਧੂ ਸਾਹਿਬ ਮਗਰ, ਆ ਬੈਠੀ ਆ।
ਠੀਕ ਆ, ਤੇ ਰੇਟ?
ਇਹਦਾ ਮੁੱਲ ਸੰਧੂ ਸਾਹਿਬ ਕਰਨ ਨੂੰ ਭਾਵੇਂ 55 ਕਰ ਦਈਏ। ਹਾਂ। ਠੀਕ ਆ, 50 ਦੀ ਦੇ ਦਈਏ।
ਜਾਇਜ਼।
ਹੋਰ ਕਰ ਦਈਏ, ਇੱਕ ਛੱਡ ਦਈਏ।
ਬਸ, ਓਕੇ ਰਿਪੋਰਟ।
ਛੱਡ ਦਿਓ ਇੱਕ।
49।
49,000 ਦੀ। ਸੰਧੂ ਸਾਹਿਬ, ਮੰਡੀ ਦੇ ਵਿੱਚ 75, 80, 90 ਕਰਨਗੇ।
ਨਹੀਂ।
ਇਹੋ ਜਿਹੀ ਵੱਛੀ ਦਾ।
ਸਹੀ ਗੱਲ ਹੈ।
ਹਾਂਜੀ।
ਆ HF ਚ ਆ ਗਈ ਹੈ ਨਾ?
ਹਾਂਜੀ, HF ਜੀ ਬੋਦੀ ਵਾਲੀ ਵੱਛੀ ਆ ਜੀ। ਇਹ ਸਾਂਭੀ ਨਹੀਂ ਸੰਧੂ ਸਾਹਿਬ ਕਿਸੇ ਨੇ, ਪਰ ਵੱਛੀ ਇਹ ਵੀ ਬਹੁਤ ਚੰਗੀ ਆ ਬਈ।
ਇਹ ਵੀ ਤੋਹਫਾ ਹੀ ਹੈ ਨਾ?
ਹਾਂਜੀ, ਬਹੁਤ ਜ਼ਿਆਦਾ।
ਬਣ ਜਾਣੀ ਹੈ ਜੀ।
ਹਾਂਜੀ, ਹਾਂਜੀ।
ਲੈ ਜਾਣੇ ਟਾਈਮ ਹੈ ਜੀ।
ਆਵੇ ਨਾ, ਇਹ ਅਜੇ ਟਾਈਮ ਅਜੇ ਲੈ ਜਾਣਾ।
10, ਠੰਡੀ ਧੀਰੀ। 8 ਦਿਨ, 8 ਦਿਨ ਤੇ ਲੈ ਜੂਗੇ ਨਾ। ਖੋਲੋ, ਤੋਰਾ ਚੈੱਕ ਕਰਵਾਈਏ ਬਾਈ ਜੀ।
ਬਾਕੀ ਸੰਧੂ ਸਾਹਿਬ, ਚੰਗੇ ਡੰਗਰ ਦਾ ਚੰਗਾ ਹੀ ਭਾਅ ਹੁੰਦਾ, ਤੁਹਾਨੂੰ ਪਤਾ ਹੀ ਆ। ਇਹ ਸਾਂਭੀ ਨਹੀਂ, ਜਿੱਦਾਂ ਦੀ ਵੱਛੀ ਆ, ਵੱਛੀ ਦੁੱਧ ਵਾਲੀ।
ਲਾਇਓ।
ਐਤਕੀਂ ਸੰਧੂ ਸਾਹਿਬ, ਸੂਰਤਾਂ ਸੋਹਣੀਆਂ ਹੀ ਮਿਲੀਆਂ।
ਨਹੀਂ, ਸਹੀ ਗੱਲ ਹੈ। ਓਕੇ ਆ। ਹਾਂਜੀ। ਵਾਹ, ਆਫਰ ਹੀ ਆ ਦਿਵਾਲੀ ਦੀ ਲਾਤੀ।
ਹਾਂਜੀ, ਹਾਂਜੀ।
ਹਨਾ? ਲੈ ਆ ਮੇਰਾ ਭਰਾ।
ਇਹ ਸਿਆਲ ਦਾ ਸੰਧੂ ਸਾਹਿਬ ਤੋਹਫਾ। ਜਿੱਦਾਂ ਮਰਜ਼ੀ ਭੈਣ ਭਰਾ ਸ਼ੈੱਡ ਵਾਲੀ ਵਿੱਚ ਜਿਹੜੀ ਇਹਦੀ ਮਾਂ ਹੈ ਨਾ, 25 ਕਿਲੋ ਦੁੱਧ ਉਹਨੇ ਚਵਾਇਆ ਜੀ, ਜੇ ਘਰ ਚੋਂ ਲਈ। ਵੇਖੋ ਆਵੇ ਕਿੰਨੇ ਕਿੰਨੇ ਖੁਰੀਆਂ ਵਧੀਆਂ ਆਵੇ ਹੋਣ ਡਿਆ, ਬੰਦਾ ਬਣਾ ਦੇਣੇ ਆਪਾਂ ਹੁਣੇ।
ਠੀਕ ਆ, ਰੇਟ ਇਹਦਾ ਬਾਈ ਜੀ?
ਮੁੱਲ ਸੰਧੂ ਸਾਹਿਬ ਕਰਨ ਨੂੰ ਇਹਦਾ ਵੀ 55 ਹੀ ਆ।
50 ਦੀ ਦੇ ਦਈਏ।
ਜਾਇਜ਼।
ਚੱਲ ਇਹਦਾ ਹਜ਼ਾਰ ਹੀ ਛੱਡ ਦਿਆਂਗੇ।
49।
49 ਦੀ।
2 49 49, ਹਨਾ? ਠੀਕ ਆ। ਆ ਵੀ ਜਰਸੀ ਕ੍ਰਾਸ ਆ ਗਈ।
ਹਾਂਜੀ।
ਇਹਦੇ ਵੀ 10 ਦਿਨ ਰਹਿੰਦੇ ਜੇ ਸੂਣ ਚ?
ਇਹਦੇ ਵੀ ਦੇ 10 ਲੈਂਦੀ।
10 ਲੈਂਦੇ, ਹਨਾ?
10 ਲੈਂਦੀ। ਵੱਛੀ ਬਹੁਤ ਸੋਹਣੀ ਆ ਵੀ, ਕੂਲੀ ਵੱਛੀ ਬਹੁਤ ਜ਼ਿਆਦਾ।
ਲੈ ਆਓ ਬਾਈ ਜੀ, ਲੈ ਆਓ।
ਠੰਡੀ ਸੀਲ ਆ ਵੀ ਸੰਧੂ ਸਾਹਿਬ ਬੜੀ।
ਤੇ ਇਹਦਾ ਰੇਟ ਬਾਈ ਜੀ? ਜਾਇਜ਼ ਹੀ ਆ।
ਨਿੱਕਾ ਜਿਹਾ।
ਅੱਛਾ।
38 ਦੀ ਦੇ ਦਈਏ।
1000 ਛੋੜ ਕਰ ਦਈਏ, ਜ਼ਿਆਦਾ ਨਹੀਂ। 37।
ਹਾਂ, ਬਸ ਇਹ ਵੀ ਸੰਧੂ ਸਾਹਿਬ ਠੰਡੀ ਹੋਊ, ਗਰੰਟੀ ਵਾਲੇ ਹੋਣਗੇ ਪਸ਼ੂ ਦੋਵੇਂ ਹੀ। ਹਾਂ। ਇਹ ਚੀਜ਼ ਦੀ ਆਪਾਂ ਗਰੰਟੀ ਦੇਵਾਂਗੇ, ਕੋਈ ਭੁੜਕਦਾ, ਕੋਈ ਚੋਣ ਲੱਗਿਆ, ਕੋਈ ਚਵਾਈ ਲੱਗਿਆ ਕਰੇ ਤਾਂ ਵੀ ਕੋਈ ਗੱਲ ਨਹੀਂ, ਨਹੀਂ ਗਰੰਟੀ ਹੁੰਦੀ ਇਸ ਚੀਜ਼ ਦੀ। ਦੇਵਾਂਗੇ ਆਪਾਂ ਜਿਹੜੀ ਆਵੇ। ਦੇਖੋ ਇੱਧਰ।
ਓਕੇ ਰਿਪੋਰਟ ਹੈ ਨਾ।
ਜਿਹੜੀ ਚੀਜ਼ ਹੈਗੀ ਆ, ਉਹ ਕੈਮਰੇ ਤੋਂ ਥੋੜਾ ਜਿਹਾ ਕਰਦੀ ਆ, ਉਦਾਂ ਬਾਕੀ ਠੰਡੀ ਧੀਰੀ ਆ।
ਲਓ ਸੱਜਣੋ, ਖਰੀਦਦਾਰੀ ਕਰਿਓ।
ਹਾਂ।
ਸਤਿ ਸ਼੍ਰੀ ਅਕਾਲ ਜੀ।